ਸੋ ਅੱਜ ਕੱਲ ਵੀ ਜਿਹੜਾ ਅਮਿਤ ਸ਼ਾਹ ਹੈ, ਉੱਥੇ ਜਿਹੜੀ ਬਿਹਾਰ ਦੇ ਵਿੱਚ ਜਾ ਕੇ ਕਹਿ ਰਿਹਾ ਹੈ ਕਿ ਕਹਿੰਦਾ ਵੀ ਜਿਹੜੇ ਲਾਲੂ ਤੇ ਰਾਹੁਲ ਹੁਣੀ ਹੈ, ਇਹ ਘੁਸਪੈਠੀਆਂ ਨੂੰ ਬਚਾਉਣ ਲਈ ਬਿਹਾਰ ਦੀ ਜਿਹੜੀ ਦੁਬਾਰਾ ਵੋਟ ਬੰਦੀ ਹੋ ਰਹੀ ਹੈ, ਉਹਨੂੰ ਘੁਸਪੈਠੀਆਂ ਨੂੰ ਬਚਾਉਣ ਲਈ ਕਰ ਰਹੇ ਹੈ। ਜਾਣੀ ਉਹਨਾਂ ਦੀ ਨਿਗਾਹ ਦੇ ਵਿੱਚ ਹਰ ਇੱਕ ਮੁਸਲਮਾਨ, ਹਰ ਇੱਕ ਈਸਾਈ, ਚਾਹੇ ਕਿਤੇ ਰਹਿੰਦਾ ਹੈ, ਚਾਹੇ ਉਹਦੀਆਂ 10 ਪੀੜ੍ਹੀਆਂ ਇੱਥੇ ਨੇ ਜੰਮੀਆਂ, ਉਹ ਘੁਸਪੈਠੀਏ ਨੇ ਤੇ ਉਹਨਾਂ ਨੂੰ ਤੰਗ ਕਰਨ ਦੇ ਉੱਤੇ ਤੁਲੇ ਹੋਏ ਹੈ। ਪੂਨੇ ਦੇ ਵਿੱਚ ਇੱਕ ਬੰਦਾ ਕਾਰਗਿਲ ਦੇ ਵਿੱਚ ਲੜ ਕੇ ਆਇਆ ਹੋਇਆ ਹੈ, 2000 ਸੰਨ ਦੇ ਵਿੱਚ ਰਿਟਾਇਰ ਹੋ ਗਿਆ, ਫੌਜੀ ਹੈ ਉਹ, ਤੇ ਉਹਦੇ ਘਰ ਤੇ ਰਾਤ ਨੂੰ 12-1 ਵਜੇ 40-50 ਜਣੇ ਜਾ ਕੇ ਜਾ ਧਮਕਦੇ ਤੇ ਉਹਨੂੰ ਡਰਾਉਂਦੇ ਐ ਵੀ ਤੂੰ ਬੰਗਲਾਦੇਸ਼ੀ ਹੈ, ਤੇ ਪੁਲਿਸ ਵਾਲੇ ਵੀ ਉਹਨੂੰ ਫੜ ਕੇ ਲੈ ਜਾਂਦੇ ਐ। ਬਹੁਤ ਪੁੱਛਗਿੱਛ ਤੋਂ ਬਾਅਦ, ਕਿਤੇ ਕਾਫੀ ਪਰੇਸ਼ਾਨੀ ਕਰਨ ਤੋਂ ਬਾਅਦ ਉਹਨੂੰ ਛੱਡਦੇ ਆ।